ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਅਮਰੀਕਾ ਦੀ ਨਿਊਯਾਰਕ ਸਿਟੀ ਵਿੱਚ ਰੋਡ ਦਾ ਨਾਮ ਡਾਕਟਰ ਬੀ ਆਰ ਅੰਬੇਡਕਰ ਵੇ ਰੱਖਿਆ ਗਿਆ ਹੈ। ਇਸ ਮੌਕੇ ਕਰਵਾਏ ਗਏ ਵਿਸ਼ਾਲ ਸਮਾਗਮ ਦੌਰਾਨ ਜਿੱਥੇ ਦੇਸ਼ ਵਿਦੇਸ਼ ਤੋਂ ਆਏ ਬੁੱਧੀਜੀਵੀਆਂ ਨੇ ਆਪਣੇ ਵਿਚਾਰ ਪੇਸ਼ ਕੀਤੇ, ਉੱਥੇ ਇਸ ਪ੍ਰੋਗਰਾਮ ਨੂੰ ਕਰਵਾਉਣ ਵਿੱਚ ਅਹਿਮ ਯੋਗਦਾਨ ਪਾਉਣ ਵਾਲੀ ਬੇਗਮਪੁਰਾ ਕਲਚਰਲ ਸੁਸਾਇਟੀ ਨਿਊਯਾਰਕ ਦੇ ਪ੍ਰਧਾਨ ਪਰਮਜੀਤ ਕਮਾਮ ਨੇ ਵੀ ਸੰਗਤਾਂ ਨੂੰ ਸੰਬੋਧਨ ਕੀਤਾ। ਪਰਮਜੀਤ ਕਮਾਮ ਜੀ ਨੇ ਜਿੱਥੇ ਆਏ ਹੋਏ ਸਾਰੇ ਪਤਵੰਤਿਆਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਸਾਰਿਆਂ ਨੂੰ ਕੌਮ ਲਈ ਆਪਣਾ ਸਾਰਾ ਜੀਵਨ ਨਿਸ਼ਾਵਰ ਕਰਨ ਵਾਲੇ ਬਾਬਾ ਸਾਹਿਬ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਵੀ ਅਪੀਲ ਕੀਤੀ।
ਜੈ ਭੀਮ। ਸਾਥੀਓ, ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਇੱਕ ਸੌ ਬੱਤੀਵਾਂ ਜਨਮ ਦਿਨ ਮਨਾਉਣ ਲਈ ਸ੍ਰੀ ਗੁਰੂ ਰਵਿਦਾਸ ਟੈਂਪਲ ਵਿਖੇ ਪਹੁੰਚੇ ਹਾਂ। ਆਪ ਸਭ ਨੂੰ ਬਹੁਤ ਬਹੁਤ ਵਧਾਈ ਅਤੇ ਇਸ ਦੇ ਨਾਲ ਹੀ ਮੈਂ ਆਪ ਜੀ ਨੂੰ ਜੋ ਰੋਡ ਦਾ ਨਾਮ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਨਾਂ ਤੇ ਹੋਵੇ ਰੱਖਿਆ ਗਿਆ ਹੈ, ਉਸ ਦੀ ਵੀ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਆਪ ਜੀ ਦੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜੋ ਕਿ ਆਪਣਾ ਕਦਮ ਕਦਮ ਚੱਲ ਕੇ ਇਸ ਪ੍ਰੋਗਰਾਮ ਨੂੰ ਤੁਸੀਂ ਪਹੁੰਚੇ ਆ। ਤੇ ਹੁਣ ਮੈਂ ਇੱਕ ਨਾਲ ਬਾਬਾ ਸਾਹਿਬ ਬਾਰੇ ਜ਼ਰੂਰ ਗੱਲ ਕਹਾਂਗਾ ਕਿ ਅੱਜ ਕੱਲ੍ਹ ਜੋ ਬਾਬਾ ਸਾਹਿਬ ਵਾਸਤੇ ਅਸੀਂ ਕਰਦੇ ਹਾਂ, ਇਹ ਕੁਛ ਵੀ ਨਹੀਂ, ਜੋ ਕਿ ਬਾਬਾ ਸਾਹਿਬ ਜੀ ਨੇ ਆਪਣੇ ਬਚਪਨ ਤੋਂ ਲੈ ਕੇ ਆਪਣੀ ਆਪਣੇ ਜੋਤੀ ਜੋਤ ਸਮਾਉਣ ਤੱਕ ਆਪਣੇ ਪਲ, ਇੱਕ ਇੱਕ ਜ਼ਿੰਦਗੀ ਦਾ ਪਲ ਸਾਨੂੰ ਸਾਡੇ ਕੌਮ ਦੇ, ਸਾਡੇ ਦੇਸ਼ ਲਈ, ਜੋ ਕਿ ਇਨਸਾਨੀਅਤ ਨੂੰ ਸੁਧਾਰਦੇ ਹੋਏ ਲਾ ਦਿੱਤਾ ਆਪਣਾ, ਤੇ ਉਹਨਾਂ ਨੇ ਬਹੁਤ ਹੀ ਦੁੱਖ ਝੱਲੇ ਹਨ, ਜਿਨ੍ਹਾਂ ਦਾ ਕਿ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਹੁਣ ਹੁਣ ਇੱਕ ਉਹ ਸੀਰੀਅਲ, ਉਹਨਾਂ ਦਾ ਸੀਰੀਅਲ ਚੱਲਦਾ ਹੈ ਡਾਕਟਰ ਬੀ ਆਰ ਅੰਬੇਦਕਰ, ਜੋ ਕਿ ਅੱਜ ਮੇਰੇ ਖਿਆਲ ਅੱਠ ਸੌ ਤੋਂ ਚੁਤਾਲੀ ਅੱਠ ਸੌ ਚੁਤਾਲੀ ਐਪੀਸੋਡ ਹੋ ਗਏ ਹਨ। ਉਹਨਾਂ ਵਿੱਚ ਜੇ ਤੁਸੀਂ ਜਿਸ ਤਰ੍ਹਾਂ ਰਮਾਇਣ ਜਾਂ ਮਹਾਭਾਰਤ ਦੇਖਦੇ, ਜੇ ਉਹਨਾਂ ਨੂੰ ਦੇਖੋ ਤਾਂ ਤੁਹਾਡਾ ਅੱਧਾ ਜੀਵਨ ਸਫਲ ਹੋ ਜਾਏਗਾ, ਪਰ ਆਪਣੇ ਲੋਕ ਮਹਾਭਾਰਤ ਤਾਂ ਦੇਖ ਲਓਗੇ ਤੇ ਇਹ ਸਾਡੇ ਬਾਬਾ ਸਾਹਿਬ ਦਾ ਜੋ ਚੱਲਦਾ ਸੀਰੀਅਲ ਨਹੀਂ ਦੇਖਣਾ। ਉਹ ਨੱਬੇ ਪਰਸੈਂਟ ਆਪਣੇ ਲੋਕਾਂ ਨੂੰ ਸੱਚ ਦੱਸਦਾ ਹੈ, ਜੇਕਰ ਤੁਸੀਂ ਦੇਖੋ ਤਾਂ। ਉਹ ਐਨ ਟੀਵੀ ਤੇ ਚੱਲਦਾ ਹੈ। ਪਲੀਜ਼ ਕਿਰਪਾ ਕਰਕੇ ਜਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਬਾਬਾ ਸਾਹਿਬ ਬਾਰੇ ਕੁਛ ਨਾ ਕੁਛ ਪਤਾ ਲੱਗੇ। ਉਹਦੇ ਇੱਕ ਮੈਂ ਸ਼ੇਅਰ ਕਰਦਾ, ਉਹਨਾਂ ਵਿੱਚ ਇੱਕ ਪਲ ਇਹੋ ਜਿਹਾ ਆਇਆ ਬਾਬਾ ਸਾਹਿਬ ਤੇ, ਜਿੱਦਾਂ ਕਿ ਹੁਣ ਗ੍ਰੈਜੂਏਸ਼ਨ ਚੱਲ ਰਹੀ ਆ, ਗ੍ਰੈਜੂਏਸ਼ਨ ਦੇ ਦਿਨਾਂ ਵਿੱਚ ਜੋ ਕਿ ਉਹਨਾਂ ਦੇ ਪੇਪਰ ਪੈਂਦੇ ਸਨ, ਉਹਨਾਂ ਵਿੱਚ ਜੋ ਪੰਜਾਂ ਪੇਪਰਾਂ ਦੇ ਵਿੱਚੋਂ ਉਹਨਾਂ ਨੂੰ ਗ੍ਰੈਜੂਏਸ਼ਨ ਮਿਲਣੀ ਸੀ, ਉਹ ਜੋ ਉੱਚੀ ਜਾਤ ਦੇ ਲੋਕ ਸਨ, ਉਹਨਾਂ ਨੇ ਉਹਨਾਂ ਨੂੰ ਗ੍ਰੈਜੂਏਸ਼ਨ ਕਰਨ ਤੋਂ, ਪੇਪਰ ਦੇਣ ਤੋਂ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ। ਕਾਫੀ ਉਹਨਾਂ ਤੇ ਇੰਨੇ ਅਤਿਆਚਾਰ ਹੋਏ ਕਿ ਲਾਸਟ ਵਿੱਚ ਜੋ ਆਖਰੀ ਸੀਗਾ ਉਹਨਾਂ ਦਾ ਪੇਪਰ, ਉਹਨਾਂ ਨੂੰ ਉਹਨਾਂ ਨੂੰ ਪ੍ਰੋਫੈਸਰ ਨੇ ਸ਼੍ਰੀ ਆਪਣੇ ਯੂਨੀਵਰਸਿਟੀ ਵਿੱਚ ਰਹਿਣ ਦਾ ਹੀ ਪ੍ਰਬੰਧ ਕੀਤਾ ਜਾਂ ਕਿ ਉਹ ਆਉਂਦੇ ਜਾਂਦੇ ਉਹਨੂੰ ਕੋਈ ਤੰਗ ਨਾ ਕਰ ਸਕੇ। ਪਰ ਫਿਰ ਵੀ ਉੱਥੋਂ ਦੇ ਜੋ ਉੱਚ ਅਧਿਕਾਰੀ ਜੋ ਕਿ ਉਹਨਾਂ ਦੇ ਬਾਹਰ ਖੜੇ ਹਨ ਗਾਦਰੀ, ਉਹਨਾਂ ਨੇ ਉਹਨਾਂ ਦੇ ਸੱਜੇ ਹੱਥ ਤੇ ਤੇਜ਼ਾਬ ਪਾ ਦਿੱਤਾ।
ਪਰ ਬਾਬਾ ਸਾਹਿਬ ਨੇ ਫਿਰ ਵੀ ਆਪਣਾ ਹੌਸਲਾ ਨਹੀਂ ਛੱਡਿਆ ਤੇ ਉਹਨਾਂ ਨੂੰ ਜੋ ਪ੍ਰੋਫੈਸਰ ਸੀ, ਉਹਨਾਂ ਨੇ ਉਹਨਾਂ ਨੂੰ ਪੇਪਰ ਪਾਉਣ ਲਈ ਉਹਨਾਂ ਦੀ ਵਾਈਫ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਲਿਖ ਸਕਦੇ ਹੋ ਤੇ ਇਹ ਪੇਪਰ ਤੁਹਾਨੂੰ ਦੱਸਣਗੇ। ਤਾਂ ਉਹਨਾਂ ਨੇ ਉਹ ਪੇਪਰ ਇਸ ਤਰ੍ਹਾਂ ਪਾਸ ਕੀਤਾ ਤੇ ਐਂਡ ਦੇ ਵਿੱਚ ਜਦੋਂ ਘਰ ਆਏ, ਉਹਨਾਂ ਨੂੰ ਇੰਨਾ ਦੁੱਖ ਹੋਇਆ ਕਿ ਉਹਨਾਂ ਨੇ ਪੈਨ ਚੱਕਿਆ ਖੱਬੇ ਹੱਥ ਨਾਲ ਤੇ ਉਹਨੇ ਖੱਬੇ ਹੱਥ ਨਾਲ ਲਿਖਣਾ ਸ਼ੁਰੂ ਕਰ ਦਿੱਤਾ। ਇਦਾਂ ਦੇ ਬਾਬਾ ਸਾਹਿਬ ਸਨ। ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਮੇਰਾ ਇੱਕ ਨਹੀਂ, ਦੋਨੇ ਹੱਥ ਚੱਲਣਗੇ। ਇਹ ਇੱਕ ਬਾਬਾ ਸਾਹਿਬ ਹੀ ਇਸ ਤਰ੍ਹਾਂ ਦੇ ਚਮਤਕਾਰ ਕਰ ਸਕਦੇ ਹਨ, ਇਹ ਸਾਡੇ ਆਮ ਬੰਦੇ ਦੇ ਵੱਸ ਨਹੀਂ ਹਨ। ਮੈਂ ਬਾਬਾ ਸਾਹਿਬ ਨੂੰ ਇਹ ਸਾਰੇ ਹੀ ਜੋ ਅੱਜ ਦਾ ਕ੍ਰੈਡਿਟ ਹੈ, ਇਹ ਸਾਡੀ ਨਵੀਂ ਜਨਰੇਸ਼ਨ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਦਾ ਜੋ ਇੱਕ ਇੱਕ ਪਲ ਸਾਡੀ ਕੌਮ ਲਈ, ਸਾਡੇ ਜਿੰਦਾਂ ਲਈ ਲਾਇਆ ਹੈ, ਉਹਨਾਂ ਦੇ ਆਪਾਂ ਉਹਨਾਂ ਨੂੰ ਪੇ ਬੈਕ ਟੂ ਸੋਸਾਇਟੀ ਵਾਪਸ ਕਰੀਏ, ਇੱਕ ਇੱਕ ਆਪਣਾ ਕੁਛ ਨਾ ਕੁਛ ਯੋਗਦਾਨ ਜ਼ਰੂਰ ਕਰੀਏ। ਤੇ ਹੁਣ ਮੈਂ ਇੱਕ ਬੇਨਤੀ ਕਰਦਾ ਹਾਂ ਕਿ ਜੋ ਸਾਡੇ ਰਮੇਸ਼ ਕਲੇਰ ਜੀ ਆਜ਼ਾਦ ਟੀਵੀ ਤੋਂ ਆਏ ਹਨ, ਉਹ ਇੰਗਲੈਂਡ ਤੋਂ, ਉਹ ਸਾਡੇ ਆਜ਼ਾਦ ਟੀਵੀ ਵੱਲੋਂ ਸਾਡੀ ਕੌਮ ਦਾ ਦੁੱਖ ਸੁੱਖ ਸਭ ਦੱਸਦੇ ਹਨ, ਜੋ ਸਾਡੀ ਕੌਮ ਤੇ ਅਤਿਆਚਾਰ ਹੁੰਦੇ ਹਨ ਜਾਂ ਹੋਰ ਵੀ। ਉਹਨਾਂ ਨੂੰ ਅਸੀਂ ਇੱਕ ਵਾਰ ਫਿਰ ਮੈਂ ਸਟੇਜ ਤੇ ਬੁਲਾਉਣਾ ਚਾਹੁੰਦਾ ਤੇ ਤਾਂ ਕਿ ਉਹਨਾਂ ਨੂੰ ਇੱਕ ਵਾਰੀ ਫਿਰ ਸਨਮਾਨਿਤ ਕੀਤਾ ਜਾਵੇ, ਰਮੇਸ਼ ਕਲੇਰ ਜੀ। ਤੇ ਉਹਨਾਂ ਨੂੰ ਸਨਮਾਨਿਤ ਕਰਨ ਲਈ ਜੋ ਬੇਗਮਪੁਰਾ ਕਲਚਰ ਸੁਸਾਇਟੀ ਦੇ ਚੇਅਰਮੈਨ ਸ਼੍ਰੀ ਪਿੰਦਰਪਾਲ ਜੀ, ਰਾਜਕੁਮਾਰ ਜੀ ਤੇ ਅਸ਼ੋਕ ਮਾਹੀ ਜੀ ਤੇ ਚੌਹਾਨ ਜੀ ਆਉਣ। ਤੇ ਨਾਲ ਹੀ ਮੈਂ ਇੱਕ ਦੱਸਣਾ ਚਾਹੁੰਦਾ ਹਾਂ, ਉਹਨਾਂ ਨੂੰ ਜੋ ਕਿ ਮੈਡਲ ਨਾਲ ਸਨਮਾਨਿਤ ਕਰ ਰਹੇ ਹਾਂ, ਉਹਨਾਂ ਜੋ ਮੈਡਲ ਹੈ ਬੇਗਮਪੁਰਾ ਕਲਚਰ ਸੁਸਾਇਟੀ ਵੱਲੋਂ ਪਾਇਆ ਜਾਏਗਾ। ਜੋ ਮੈਡਲ ਦੇ ਸਪਾਂਸਰ ਹਨ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬੇਗਮਪੁਰਾ ਕਲਚਰ ਸੁਸਾਇਟੀ ਦੇ ਵਾਈਸ ਪ੍ਰਧਾਨ ਗੁਰਦਿਆਲ ਰਾਮ ਲੱਡੂ ਜੀ ਅਤੇ ਦਿਲਬਾਗ ਬਾਗੀ, ਸ੍ਰੀ ਦੁਰਗਾ ਦਾਸ ਜੀ ਅਤੇ ਰਾਮ ਮੂਰਤੀ ਛਿੰਦਾ ਜੀ ਹਨ। ਉਹ ਵੀ ਮੈਂ ਕਿਰਪਾ ਕਰਦਾ ਹਾਂ ਕਿ ਸਟੇਜ ਤੇ ਪਹੁੰਚ ਜਾਣ। ਰਾਮ ਮੂਰਤੀ ਛਿੰਦਾ ਜੀ, ਦੁਰਗਾ ਦਾਸ ਜੀ, ਦਿਲਬਾਗ ਗੰਗੜ, ਆਓ ਜੀ।
ਅਹ ਸਾਥੀਓ, ਇਹ ਸਨ ਸਾਡੇ ਬੇਗਮਪੁਰਾ ਕਲਚਰ ਸੁਸਾਇਟੀ ਦੇ ਪ੍ਰਧਾਨ ਮਿਸਟਰ ਕਮਾਮ ਜੀ, ਪਰਮਜੀਤ ਲਾਲ ਕਮਾਮ ਜੀ, ਜਿਨ੍ਹਾਂ ਨੇ ਅਣਥੱਕ ਮਿਹਨਤ ਸਦਕਾ ਬੇਗਮਪੁਰਾ ਕਲਚਰ ਸੁਸਾਇਟੀ ਦੀ ਪੂਰੀ ਟੀਮ ਨੇ ਸ਼੍ਰੀ ਗੁਰਦਾਸ ਸਭਾ ਆਫ ਨਿਊਯਾਰਕ the team ਦੇ ਨਾਲ, ਸੇਵਾਦਾਰਾਂ ਦੇ ਨਾਲ ਰਲ ਮਿਲ ਕੇ ਐਡੇ ਵੱਡੇ ਪ੍ਰੋਜੈਕਟ ਨੂੰ ਸਫਲ ਕਰਨ ਦੇ ਲਈ ਯੋਗਦਾਨ ਪਾਇਆ। ਸੋ ਮੈਂ ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਸਾਡੇ ਅਹ, ਸ਼੍ਰੀ ਰਮੇਸ਼ ਕਲੇਰ ਜੀ, ਜੋ ਕਿ ਯੂਕੇ ਤੋਂ ਆਜ਼ਾਦ ਟੀਵੀ ਦੇ ਡਾਇਰੈਕਟਰ ਹਨ, ਉਹਨਾਂ ਨੂੰ ਬੇਗਮਪੁਰਾ ਕਲਚਰ ਸੁਸਾਇਟੀ ਦੇ ਵੱਲੋਂ ਗੋਲਡ ਮੈਡਲ ਦੇ ਨਾਲ ਸਨਮਾਨਿਤ ਕਰਨ ਜਾ ਰਹੇ ਆ। ਸੋ ਇਹਨਾਂ ਨੇ ਬਹੁਤ ਸਾਰੇ ਸੱਜਣਾਂ ਦੇ ਨਾਮ ਵੀ ਬੋਲ ਦਿੱਤੇ ਆ। ਮੈਂ ਬੇਨਤੀ ਉਹਨਾਂ ਨੂੰ ਕਰੂੰਗਾ ਅਹ, ਕਿ ਉਹ ਸਟੇਜ ਦੇ ਉੱਤੇ ਆ ਕੇ ਜਲਦੀ ਤੋਂ ਜਲਦੀ ਰਮੇਸ਼ ਕਲੇਰ ਜੀ ਉਹਨਾਂ ਨੂੰ ਸਨਮਾਨਿਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣ। ਅਹ, ਅਹ ਇਸ ਗੋਲਡ ਮੈਡਲ ਦੇ ਵਾਸਤੇ ਜੋ ਕਿ ਸਾਥੀ ਇਹਨਾਂ ਦੇ ਸਪਾਂਸਰ ਹਨ, ਸ਼੍ਰੀਮਾਨ ਗੁਰਦਿਆਲ ਰਾਮ ਲੱ- ਲੱਡੂ ਜੀ ਅਤੇ ਬਾਗੀ ਜੀ ਅਤੇ ਹੋਰ ਉਹਨਾਂ ਦੇ ਸਾਥੀ ਮਿਸਟਰ ਰਾਮਮੂਰਤੀ ਸ਼ਿੰਦਾ ਜੀ, ਅਹ ਦੁਰਗਾ ਦਾਸ ਜੀ, ਵਿਜੇ ਦੁੱਗ ਜੀ, ਜੀਤ ਰਾਮ ਜੀ। ਸੋ ਇੱਕ ਵਾਰ ਫਿਰ ਮੈਂ ਸ਼੍ਰੀਮਾਨ ਸਾਹਿਬ ਨਾਲ ਨੂੰ ਹੋਵੋ, ਸ਼੍ਰੀਮਾਨ ਰਮੇਸ਼ ਕਲੇਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਅਹ, ਬਹੁਤ ਹੀ ਕੀਮਤੀ ਟਾਈਮ ਕੱਢਦੇ ਹੋਏ ਆਪਣੇ ਰੁਝੇਵਿਆਂ ਦੇ ਵਿੱਚੋਂ ਇੱਕ ਚੈਨਲ ਨੂੰ ਚਲਾ ਰਹੇ ਹਨ। ਫਿਰ ਵੀ ਸਾਡੇ ਨਿਮਾਣੇ ਸੱਦੇ ਦੇ ਉੱਤੇ ਇਹਨਾਂ ਨੇ ਇਮੀਡੀਏਟਲੀ ਮੈਸੇਜ ਨੂੰ ਕਬੂਲ ਕਰਦੇ ਹੋਏ ਟਿਕਟ ਲਈ ਔਰ ਟਿਕਟ ਦੇ ਉਪਰੰਤ ਹੀ ਇਹ ਤੇਈ ਤਰੀਕ ਨੂੰ ਇੱਥੇ ਪਹੁੰਚ ਗਏ। ਸੋ ਰਮੇਸ਼ ਕਲੇਰ ਜੀ, ਸਾਡੇ ਵੱਲੋਂ, ਸਮੁੱਚੀ ਟੀਮ ਵੱਲੋਂ, ਸਮੁੱਚੀ ਨਿਊਯਾਰਕ ਦੀ ਟਰਾਈ ਸਟੇਟ ਦੀ ਸੰਗਤ ਵੱਲੋਂ ਆਪ ਜੀ ਨੂੰ ਜੀ ਆਇਆਂ ਕਹਿੰਦੇ ਹੋਏ welcome ਕਰਦੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡਾ ਇਸੇ ਤਰ੍ਹਾਂ ਸਾਥ ਦਿੰਦੇ ਰਹੋ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।